ਹਾਂਜੀ ਮਿੱਤਰੋ, ਮੀਂਹ ਆ ਗਿਆ। ਟਰੈਕਟਰ ਬਾਹਰ ਕੱਢ ਦਿੰਨੇ ਹਾਂ ਹੁਣ ਆਪਾਂ। ਮੀਂਹ ਆ ਗਿਆ। ਹੈਂਡ ਬ੍ਰੇਕ ਕੱਢ ਕੇ ਇਹਦੀ। ਹੈਂਡ ਬ੍ਰੇਕ ਕੱਢਤੇ ਆਪਾਂ, ਗੇਅਰ ਕੱਢ ਦਈਏ, ਬੈਕ ਗੇਅਰ ਪਾਇਆ ਸੀ। ਤੇ ਹੁਣ ਰੋਡ ਤੇ ਇਹਨੂੰ ਰੋੜ ਗਏ। ਮੀਂਹ ਚ ਨਹਾਉਣੇ ਅੱਜ ਇਹਨੂੰ, ਮੀਂਹ ਚ। ਹੈਂਡ ਬ੍ਰੇਕ ਲਾ ਕੇ ਮਿੱਤਰੋ, ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਹੁਣ ਨਹਾਈ ਕਰ ਦਾਂਗੇ ਇਹਦੀ ਆਪਾਂ, ਨਵਾਈ ਕਰ ਦਾਂਗੇ ਅੱਜ। ਮੁੜ ਕੇ ਕਰਾਂਗੇ ਇਹਨੂੰ ਗਲੀਸ ਯਾਰ, ਭਾਰਾ ਬਹੁਤ ਹੋਇਆ ਪਿਆ। ਕੀਤਾ ਹੀ ਨਹੀਂ ਸੀ ਗਲੀਸ, ਉਵੇਂ ਵਾਹਣ ਵੂਹਣ ਵਾਹ ਤਾ ਦੋ ਵਾਰੀ। ਚੱਲ ਇਹਨਾਂ ਨਾਲ ਪੈ ਜਾਊਗਾ, ਨਹੀਂ ਤਾਂ ਪੈਪ ਤੇ ਧੋਣਾ ਮੋਟਰ ਤੇ ਲਾ ਕੇ ਉਧਰ। ਤੇ ਬਾਕੀ ਸਪੋਰਟ ਸਪੂਰਟ ਕਰ ਦਿਆ ਕਰੋ ਯਾਰ ਸਾਰੇ ਜਾਣੇ।